ਤੇ ਗੁਰੂ ਪਿਆਰਿਓ, ਤੀਜਾ ਗੁਨਾਹਗਾਰ ਉਹ ਵੀ ਲੋਕ ਸਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤੀ ਗਈ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਸਰੂਪ ਤਿਆਰ ਕਰ ਰਹੇ ਸਨ, ਪੋਥੀ ਪਰਮੇਸ਼ਰ ਕਾ ਥਾਨ ਬਣਾ ਰਹੇ ਸਨ, ਸੋ ਗੁਰੂ ਪਿਆਰਿਓ, ਆਪਾਂ ਵੇਖਦੇ ਹਾਂ, ਇਤਿਹਾਸ ਵਿੱਚ ਵੀ ਪੜ੍ਹਦੇ ਹਾਂ ਕਿ ਜੋ ਗੁਰੂ ਨਾਨਕ ਮਹਾਰਾਜ ਨੇ ਬਾਣੀ ਇਕੱਤਰ ਕੀਤੀ ਸੀ ਆਪਣੀਆਂ ਪ੍ਰਚਾਰ ਫੇਰੀਆਂ ਦੌਰਾਨ, ਉਹ ਬਾਣੀ ਸਤਿਗੁਰਾਂ ਨੇ ਸੰਭਾਲ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦਿੱਤੀ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਦਰਜ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਦਿੱਤੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦਰਜ ਕਰਨ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਰੀ ਬਾਣੀ ਜਿੰਨੀ ਵੀ ਸੀ ਉਹ ਸਾਰੀ ਦੀ ਸਾਰੀ ਬਾਣੀ ਗੁਰੂ ਪਿਆਰੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸੌਂਪੀ ਸੀ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੇ ਮਾਮਾ ਜੀ ਨੂੰ ਬੁਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਤਿਆਰ ਕੀਤਾ ਸੀ, ਜਿਸ ਨੂੰ ਆਦਿ ਬੀੜਾ ਕਿਹਾ ਜਾਂਦਾ। ਉਸ ਸਮੇਂ ਜਿੱਥੇ ਬਾਕੀ ਰਹਿਬਰਾਂ ਸਤਿਗੁਰਾਂ ਮਹਾਂਪੁਰਖਿਆਂ ਦੀ ਬਾਣੀ ਦਰਜ ਕੀਤੀ ਜਾ ਰਹੀ ਸੀ, ਤਾਂ ਚਾਰ ਭਗਤ ਆਏ ਸਨ ਜਿਹੜੇ ਆਪਣੇ ਆਪ ਨੂੰ ਰੱਬ ਦੇ ਭਗਤ ਆਖ ਰਹੇ ਸਨ, ਜਿਨ੍ਹਾਂ ਦਾ ਨਾਮ ਸੀ ਪੀਹਲੂ, ਕਾਹਨਾ, ਛੱਜੂ ਤੇ ਸ਼ਾਹ ਹੁਸੈਨ। ਇਹ ਵੀ ਚਾਹੁੰਦੇ ਸਨ ਕਿ ਸਾਡੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਵੇ, ਪਰ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਿਮਰਤਾ ਦੇ ਪੁੰਜ ਸਨ। ਉਹਨਾਂ ਨੇ ਆਖਿਆ, ਲਿਆਓ ਭਾਈ ਤੁਹਾਡੀ ਬਾਣੀ ਕਿੱਥੇ ਹੈ? ਉਹਨਾਂ ਨੇ ਜਦੋਂ ਬਾਣੀ ਫੜਾਈ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਖੁਦ ਪੜ੍ਹੀ, ਵਿਚਾਰੀ, ਸਮਝੀ, ਤਾਂ ਉਹਦੇ ਵਿੱਚ ਹਉ ਬੋਲਦੀ ਸੀ, ਮੈਂ ਬੋਲਦੀ ਸੀ, ਤੇ ਉਹਦੇ ਵਿੱਚ ਔਰਤ ਨੂੰ ਦੁਰਕਾਰਿਆ ਗਿਆ ਸੀ, ਸਤਿਕਾਰ ਨਹੀਂ ਸੀ ਕੀਤਾ। ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਪੂਰਾ ਸਤਿਕਾਰ ਕੀਤਾ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਦੋਂ ਮਹਾਰਾਜ ਨੇ ਬਾਣੀ ਪੜ੍ਹੀ, ਸਤਿਗੁਰਾਂ ਨੇ ਸਾਫ਼ ਜਵਾਬ ਦੇ ਦਿੱਤਾ, ਨਹੀਂ ਭਾਈ ਤੁਹਾਡੀ ਬਾਣੀ ਨਹੀਂ ਦਰਜ ਹੋ ਸਕਦੀ। ਤੇ ਜਦੋਂ ਇੰਨੀ ਗੱਲ ਆਖੀ ਨਾ, ਅੰਦਰੋਂ ਕਲਫ ਗਏ ਕਿ ਸ਼ੂਦਰਾਂ ਦੀ ਬਾਣੀ ਦਰਜ ਕਰ ਲਈ, ਬਾਬਾ ਰਵਿਦਾਸ, ਬਾਬਾ ਕਬੀਰ, ਬਾਬਾ ਨਾਮਦੇਵ ਵਰਗਿਆਂ ਦੀ ਬਾਣੀ ਦਰਜ ਕਰ ਲਈ, ਸਾਡੀ ਬਾਣੀ ਕਿਉਂ ਨਹੀਂ ਦਰਜ ਕੀਤੀ? ਇਹ ਵੀ ਵਿਰੋਧੀ ਬਣ ਗਏ। ਇਤਿਹਾਸਕਾਰ ਦੱਸਦੇ ਨੇ ਇਹ ਜਦੋਂ ਘਰ ਨੂੰ ਜਾ ਰਹੇ ਸਨ ਨਾ, ਇੱਕ ਕਾਹਨਾ ਜਿਹੜਾ ਉਹਦੀ ਰਾਹ ਵਿੱਚ ਮੌਤ ਹੋ ਜਾਂਦੀ ਹੈ। ਬਾਕੀ ਇਹ ਤਿੰਨ ਜਾਣੇ ਗੁਰੂ ਘਰ ਦੇ ਖਿਲਾਫ ਪ੍ਰਚਾਰ ਕਰਦੇ ਰਹੇ ਤੇ ਗੁਰੂ ਘਰ ਨੂੰ ਹਮੇਸ਼ਾ ਮਾੜਾ ਬੋਲਦੇ ਰਹੇ, ਤੇ ਇਹ ਵੀ ਵੱਡੇ ਗੁਨਾਹਗਾਰ ਸਨ। ਸੋ ਗੁਰੂ ਪਿਆਰਿਓ, ਇਹਨਾਂ ਦੇ ਮਨ ਵਿੱਚ ਇੱਕੋ ਹੀ ਇੱਕ ਗੱਲ ਚੱਲ ਰਹੀ ਸੀ ਕਿ ਕਿਵੇਂ ਨਾ ਕਿਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਵਾਇਆ ਜਾਏ। ਜਿੱਥੇ ਚੰਦੂ ਸ਼ਾਹ ਜ਼ਿੰਮੇਵਾਰ ਹੈ, ਪ੍ਰਿਥੀ ਚੰਦ ਜ਼ਿੰਮੇਵਾਰ ਹੈ, ਉੱਥੇ ਇਹ ਪੀਲੂ ਕਾਹਨਾ ਸੱਜੂ ਵਰਗੇ ਵੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਲੋਕਾਂ ਨੂੰ ਭੜਕਾਇਆ। ਭੜਕੇ ਹੋਏ ਲੋਕਾਂ ਨੇ ਫਿਰ ਜਹਾਂਗੀਰ ਦੇ ਕੰਨ ਭਰੇ ਤੇ ਗੁਰੂ ਪਿਆਰਿਓ ਇਹ ਗੱਲਾਂ ਜੋੜ ਦਿੱਤੀਆਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਜਾਵੇ। ਤੀਜੇ ਨੰਬਰ ਤੇ ਇਹ ਮੁੱਖ ਦੋਸ਼ੀ ਸਨ।